ਲੱਕ 28 ਕੁੜੀ ਦਾ, 47 ਵੇਟ ਕੁੜੀ ਦਾ, ਉਸ ਗਾਣੇ ਦੇ ਉੱਤੇ ਉਹ ਗਾਣੇ ਦੇ ਉੱਤੇ ਉਮੀਦ ਨਹੀਂ ਸੀ, ਕਿਉਂਕਿ ਗੁੱਡੂ ਧਨੋਆ ਭਾਜੀ ਜਿਹੜੇ ਡਾਇਰੈਕਟਰ ਸੀ, ਉਹ ਕਹਿੰਦੇ ਯਾਰ ਵੀ ਆਹ ਕੋਈ ਗੱਲਾਂ ਥੋੜੀ ਹੋਈਆਂ ਲੱਕ 20, ਵੀ ਅਸੀਂ ਲੱਕ ਥੋੜੀ ਮਿਣਦੇ ਫਿਰਦੇ ਹਾਂ।
ਹਾਂ। ਬਚਨ ਬੇਦਲ ਦਾ ਲਿਖਿਆ ਹੋਇਆ ਸੀ?
ਉਹਦੇ ਉੱਤੇ ਪੰਜ ਗੀਤਕਾਰਾਂ ਦੀ ਮਿਹਨਤ ਹੋਈ ਸੀ, ਅੱਜ ਤੱਕ ਕਿਸੇ ਨੇ ਸੱਚਾਈ ਨਹੀਂ ਦੱਸੀ।
ਅੱਛਾ।
ਗਾਣਾ ਜਦੋਂ ਅਸੀਂ ਬਣਾਇਆ ਨਾ, ਮੇਰੇ ਯਾਦ ਆ ਸਮਰਾਲਾ ਚੌਂਕ ਦੀਆਂ ਜਿਹੜੀਆਂ ਮੇਨ ਬੱਤੀਆਂ ਨੇ, ਮੈਂ ਤੇ ਦਲਜੀਤ ਬਾਈ ਦੋਨੇ ਚੰਡੀਗੜ੍ਹ ਨੂੰ ਜਾ ਰਹੇ ਸੀ ਕੋਈ ਕੰਮ। ਬਾਈ ਕਹਿੰਦਾ ਯਾਰ ਇੱਕ ਗਾਣਾ ਆਇਆ ਮੇਰੇ ਕੋਲ ਵੀ ਲੱਕ 28 ਕੁੜੀ ਦਾ, 47 ਵੇਟ ਕੁੜੀ ਦਾ, ਹੁਸਨ ਜਵਾਨੀ ਬੱਲੇ ਬੱਲੇ, ਨਖਰਾ ਬੜਾ ਗ੍ਰੇਟ ਕੁੜੀ ਦਾ।
ਹੂੰ।
ਉਹਦਾ ਨਾਮ ਸੀ ਨਖਰਾ। ਤਾਂ ਉਹਦੇ ਉੱਤੇ ਲਿਖਿਆ ਹੈ ਲੱਕ 20 ਪਹਿਲੇ ਨੰਬਰ ਤੇ, ਨਾਲ ਲਿਖਿਆ ਆਨੰਦ ਰਾਜ ਆਨੰਦ ਲਿਰਿਕਸ।
ਹੂੰ।
ਹਾਂ ਯਾਰ ਵੀ ਬਈ ਤੁਸੀਂ ਧੱਕਾ ਕਰ ਰਹੇ ਹੋ ਯਾਰ, ਪੁੱਛ ਤਾਂ ਲਿਆ ਕਰੋ ਲਿਖਿਆ ਕਿਹਨੇ ਹੈ।
ਹਾਂ।
ਕਹਿੰਦੇ ਵੀ ਸਾਨੂੰ ਪਤਾ ਨਹੀਂ ਹੈਗਾ, ਇਹ ਪਿਰਤੀ ਨੇ ਲਿਖਿਆ। ਮੈਂ ਕਿਹਾ ਮੈਂ ਪਿਰਤੀ ਬੋਲਦਾ ਯਾਰ।
ਹੂੰ।
ਪੰਜਾਬ ਫਿਲਮ ਵਿਕੀ ਨਹੀਂ ਸੀ, ਇਹ ਸੱਚਾਈ ਆ।
ਹਾਂ। ਹੂੰ।
ਦਲਜੀਤ ਬਾਈ ਦੀ ਪਹਿਲੀ ਫਿਲਮ ਸੀ, ਮੇਰਾ ਵੀ ਰੋਲ ਸੀ ਉਹ 'ਚ ਛੋਟਾ ਜਿਹਾ।
ਹਾਂਜੀ, ਹਾਂਜੀ।
ਉਹ 'ਚ ਇੱਕ ਗਾਣਾ ਸੀਗਾ ਲੱਕ 28 ਕੁੜੀ ਦਾ, 47 ਵੇਟ ਕੁੜੀ ਦਾ।
ਹਾਂ।
ਉਸ ਗਾਣੇ ਦੇ ਉੱਤੇ ਉਹ ਗਾਣੇ ਦੇ ਉੱਤੇ ਉਮੀਦ ਨਹੀਂ ਸੀ, ਕਿਉਂਕਿ ਗੁੱਡੂ ਧਨੋਆ ਭਾਜੀ ਜਿਹੜੇ ਡਾਇਰੈਕਟਰ ਸੀ, ਉਹ ਕਹਿੰਦੇ ਯਾਰ ਵੀ ਆਹ ਕੋਈ ਗੱਲਾਂ ਥੋੜੀ ਹੋਈਆਂ ਲੱਕ 20, ਵੀ ਅਸੀਂ ਲੱਕ ਥੋੜੀ ਮਿਣਦੇ ਫਿਰਦੇ ਹਾਂ।
ਹੂੰ, ਹੂੰ। ਬਚਨ ਬੇਦਲ ਦਾ ਲਿਖਿਆ ਹੋਇਆ ਸੀ?
ਉਹਦੇ ਉੱਤੇ ਪੰਜ ਗੀਤਕਾਰਾਂ ਦੀ ਮਿਹਨਤ ਹੋਈ ਸੀ, ਅੱਜ ਤੱਕ ਕਿਸੇ ਨੇ ਸੱਚਾਈ ਨਹੀਂ ਦੱਸੀ, ਕਿਉਂਕਿ ਅੱਜ ਵੀ ਜੇ ਉਹਦੀ ਸੀਡੀ ਤੁਸੀਂ ਚੱਕਦੇ ਹੋ, ਉਹਦੇ ਉੱਤੇ ਲਿਖਿਆ ਹੈ ਲਿਰਿਕਸ ਆਨੰਦ ਰਾਜ ਆਨੰਦ।
ਅੱਛਾ। ਅੱਛਾ। ਠੀਕ ਹੈ। ਅੱਛਾ।
ਹਾਂਜੀ, ਉਹਦੇ ਉੱਤੇ ਵੀ ਬਚਨ ਬੇਦਲ ਸਾਹਿਬ ਦਾ ਨਾਮ ਨਹੀਂ ਹੈਗਾ।
ਇਹ ਕਿਉਂ?
ਉਹ ਇਦਾਂ ਹੋ ਗਿਆ ਸੀ। ਉਹ ਗਾਣਾ ਜਦੋਂ ਅਸੀਂ ਬਣਾਇਆ ਨਾ, ਮੇਰੇ ਯਾਦ ਆ ਸਮਰਾਲਾ ਚੌਂਕ ਦੀਆਂ ਜਿਹੜੀਆਂ ਮੇਨ ਬੱਤੀਆਂ ਨੇ, ਮੈਂ ਤੇ ਦਲਜੀਤ ਬਾਈ ਦੋਨੇ ਚੰਡੀਗੜ੍ਹ ਨੂੰ ਜਾ ਰਹੇ ਸੀ ਕੋਈ ਕੰਮ।
ਹਾਂ। ਹੂੰ।
ਤਾਂ ਬਾਈ ਕਹਿੰਦਾ ਯਾਰ ਇੱਕ ਗਾਣਾ ਆਇਆ ਮੇਰੇ ਕੋਲ ਵੀ ਲੱਕ 28 ਕੁੜੀ ਦਾ, 47 ਵੇਟ ਕੁੜੀ ਦਾ, ਹੁਸਨ ਜਵਾਨੀ ਬੱਲੇ ਬੱਲੇ, ਨਖਰਾ ਬੜਾ ਗ੍ਰੇਟ ਕੁੜੀ ਦਾ।
ਹੂੰ।
ਉਹਦਾ ਨਾਮ ਸੀ ਨਖਰਾ ਗਾਣੇ ਦਾ।
ਹੂੰ, ਗਾਣੇ ਦਾ? ਹਾਂ।
ਤੇ ਕਾਲੇ ਰੰਗ ਦਾ ਗੇਟ ਕੁੜੀ ਦਾ, ਬਾਪੂ ਆਉਂਦਾ ਲੇਟ ਕੁੜੀ ਦਾ, ਲੱਕ, ਮਤਲਬ ਲੱਕ 20 ਮੇਨ ਨਹੀਂ ਸੀ, ਉਹ ਗਾਣੇ ਦੀ ਸ਼ੁਰੂਆਤ ਦੀ ਪਹਿਲੀ ਲਾਈਨ ਸੀ।
ਅੱਛਾ। ਹਾਂ। ਹਾਂ।
ਮੈਂ ਕਿਹਾ ਬਾਈ ਇਹਨੂੰ ਇਦਾਂ ਕਰ ਲਈਏ ਵੀ ਲੱਕ 28 ਕੁੜੀ ਦਾ 40 ਵੀ ਇਹਨੂੰ ਮੇਨ ਤੇ ਰੱਖ ਲਈਏ।
ਹਾਂ।
ਫਿਰ ਉਹਦੀ ਪਹਿਲੀ ਸਥਾਈ ਸੀ ਜਿਹੜੀ, ਉਹ ਦਲਜੀਤ ਬਾਈ ਵੀ ਗੀਤਕਾਰ ਹੈ, ਬਾਈ ਗੀਤਕਾਰ ਵੀ ਆ।
ਹੂੰ। ਹੂੰ।
ਦਲਜੀਤ ਬਾਈ ਨੇ ਬਣਾਈ ਸੀ ਵੀ ਲੱਕ 28 ਕੁੜੀ ਦਾ, 47 ਵੇਟ ਕੁੜੀ ਦਾ, ਤੇ ਕਰਦਾ ਸੀ ਮੈਂ ਵੇਟ ਕੁੜੀ ਦਾ ਨਾ, ਉਹ ਦਲਜੀਤ ਬਾਈ ਨੇ ਗੱਲ ਬਣਾਈ ਸੀ।
ਹੂੰ।
ਉਹਦੇ ਵਿੱਚ ਫਿਰ ਮੇਰਾ ਇੱਕ ਗਾਣਾ ਆਇਆ ਸੀ, ਤੈਨੂੰ ਗੱਡੀ 'ਚ ਬਿਠਾ ਕੇ ਲੈ ਜਾਂਦੀ ਮੈਂ ਐਲੇ ਨੂੰ ਛੱਡ ਪਹਿਲੇ ਨੂੰ।
ਐਲੇ ਨੂੰ, ਹਾਂ, ਬਹੁਤ ਚੱਲਿਆ ਉਹ।
ਉਹ ਟੱਪਾ ਮੈਂ ਲਿਖਿਆ ਸੀਗਾ ਵੀ ਕੁੜੀ ਦਾ ਚਿੱਟਾ ਆਈਫੋਨ ਲਾ ਕੇ ਐਲੇ ਵਾਲੀ ਟੋਨ, ਹਨਾ, ਮੈਨੂੰ ਕਰੇ ਟੀਚਰਾਂ ਹਾਂ ਵੀ ਕਿਸ ਤਰ੍ਹਾਂ, ਉਹ ਮੈਂ ਲਿਖਿਆ ਸੀ।
ਹਾਂ। ਹਾਂ।
ਫਿਰ ਉਹਦੇ ਵਿੱਚ ਥੋੜੀ ਜਿਹੀ ਜਿਹੜੀ ਮਿਹਨਤ ਸੀਗੀ ਜੋ ਜੋ ਹਨੀ ਸਿੰਘ ਬਾਈ ਨੇ ਵੀ ਉਹਦੇ ਵਿੱਚ ਇੱਕ ਟੱਪਾ ਲਿਖਿਆ ਸੀਗਾ।
ਹੂੰ। ਹੂੰ। ਬਹੁਤ ਟੈਲੈਂਟਡ ਹੈ, ਹਾਂ ਹਾਂ।
ਮਤਲਬ ਬੇਦਲ ਸਾਹਿਬ ਦਾ ਨਾਮ ਆਇਆ ਨਹੀਂ ਸੀ ਅਖਬਾਰ ਦੇ ਵਿੱਚ।
ਅੱਛਾ।
ਮੈਨੂੰ ਇਹ ਲੱਗਿਆ ਵੀ ਬੇਦਲ ਸਾਹਿਬ ਨੇ ਪਹਿਲੀ ਲਾਈਨ ਉੱਥੋਂ ਸਟਾਰਟ ਕੀਤੀ ਆ। ਬੇਦਲ ਸਾਹਿਬ ਨੂੰ ਵੀ ਨਹੀਂ ਪਤਾ ਸੀ ਕਿ ਗਾਣਾ ਕਿਹੜੇ ਕਿਹੜੇ ਗੀਤਕਾਰਾਂ ਨੇ ਬਹਿ ਕੇ ਪੂਰਾ ਕਰਤਾ।
ਹੂੰ। ਹਾਂ।
ਜਦੋਂ ਆਇਆ ਤਾਂ ਮੈਂ ਬਾਈ ਨੂੰ ਕਿਹਾ ਵੀ ਨਾਂ ਕਿਹਦਾ ਪਾਈਏ? ਬਾਈ ਕਹਿੰਦਾ ਵੀ ਬੇਦਲ ਸਾਹਿਬ ਦਾ ਹੀ ਪਾ ਦਿਓ, ਕੋਈ ਗੱਲ ਨਹੀਂ, ਵੀ ਉਹਨਾਂ ਦੀ ਪਹਿਲੀ ਲਾਈਨ ਹੋਕੇ ਉਹਨਾਂ ਦੀ ਆ, ਇਹ 'ਚ ਕੋਈ ਸ਼ੱਕ ਨਹੀਂ, ਪਹਿਲੀ ਲਾਈਨ ਹੀ ਉਹਨਾਂ ਦੀ ਆ ਜਦੋਂ, ਹਨਾ, ਵਿੱਚ ਤਾਂ ਫਿਰ ਕੋਈ ਵੀ ਲਿਖ ਲੈਂਦਾ, ਗੱਲ ਤਾਂ ਮੇਨ ਦੀ ਹੁੰਦੀ ਆ।
ਹੂੰ। ਹੋ ਹਾਂ, ਹਾਂ। ਹਾਂ।
ਮੈਂ ਆਫਿਸ 'ਚ ਬੈਠਾ, ਇੱਕ ਅਖਬਾਰ ਆਇਆ, ਉਹਦੇ ਉੱਤੇ ਲਿਖਿਆ ਹੋਇਆ ਸੀ ਵੀ ਦਾ ਲਾਇਨ ਆਫ ਪੰਜਾਬ ਦਾ ਪਹਿਲੇ ਨੰਬਰ ਤੇ, ਉਹ ਪਹਿਲੇ ਪੰਜ ਗਾਣੇ ਆਉਂਦੇ ਹੁੰਦੇ ਸੀ ਨਾ, ਤਾਂ ਉਹਦੇ ਉੱਤੇ ਲਿਖਿਆ ਹੋਇਆ ਲੱਕ 20 ਪਹਿਲੇ ਨੰਬਰ ਤੇ, ਨਾਲ ਲਿਖਿਆ ਆਨੰਦ ਰਾਜ ਆਨੰਦ ਲਿਰਿਕਸ।
ਹਾਂਜੀ, ਹਾਂਜੀ। ਹੂੰ।
ਤਾਂ ਮੈਂ ਕਾਲ ਕੀਤੀ, ਮੈਂ ਕਿਹਾ ਯਾਰ ਵੀ ਬਈ ਤੁਸੀਂ ਧੱਕਾ ਕਰ ਰਹੇ ਹੋ ਯਾਰ, ਪੁੱਛ ਤਾਂ ਲਿਆ ਕਰੋ ਲਿਖਿਆ ਕਿਹਨੇ ਹੈ।
ਹਾਂ।
ਕਹਿੰਦੇ ਵੀ ਸਾਨੂੰ ਪਤਾ ਨਹੀਂ ਹੈਗਾ, ਇਹ ਪਿਰਤੀ ਨੇ ਲਿਖਿਆ। ਮੈਂ ਕਿਹਾ ਮੈਂ ਪਿਰਤੀ ਬੋਲਦਾ ਯਾਰ।
ਹੂੰ।